ਉਧਰ ਪਿਓ ਮਾਂ ਪੁੱਤਾਂ ਦੀ ਝੱਟ ਹੋਈ ਜਾਂਦੀ ਹੈ, ਦਿਖਾਵਾਂ ਤੁਹਾਨੂੰ। ਚੌੜ ਇਹ ਉਹ ਖੁੱਲ ਗਈ ਮੈਸ।
ਚੱਲ ਸਿਰ ਲਾ ਮੈਂ ਫਿਰ ਬੰਨਾ ਤੂੰ ਕੱਸ ਚੱਜ ਨਾਲ। ਚੱਲ।
ਯਾਰ ਚੌੜ ਦੇਖ ਲੈ।
ਚੱਲ ਗਈ।
ਬੁੜੀ ਨਾਲ ਕਿਉਂ ਚੌੜ ਕਰੀ ਆ ਵਿਚਾਰੀ ਨਾਲ? ਉਹ ਮੈਸ ਦਾ ਸੰਗਲ ਜਮੀ ਆ ਗਏ ਤੇ ਉਹ ਖੁੰਗੀ ਚ ਫਸਾਇਓ।
ਬਾਲਦੀ ਤੇਰੀ ਗਲਤੀ ਹੈ।
ਪਾ ਦਈ ਮਾੜਾ ਜਿਹਾ ਬਾਲ ਮੈਥੋਂ ਆਇਆ ਨਹੀਂ, ਉਹ ਹੋ ਗਈ, ਖਿੱਚੀ ਗਈ ਹੈ। ਲੋ ਜੀ, ਮੱਝਾਂ ਬੰਨ ਦਿੱਤੀਆਂ, ਪੱਲੀਆਂ ਲਾ ਦਿੱਤੀਆਂ ਨੇ। ਰਾਤ ਸਾਡੇ ਮੈਸਾਂ ਬਾਹਰ ਹੀ ਸੀਗੀਆਂ ਤੇ ਮੋਟਰ ਚੱਲਦੀ ਆ ਖੇਤ। ਅੱਜ ਕਣਕ ਰਮ ਜੂਗੀ, 2 ਕੁ ਘੰਟੇ ਦਾ ਕੰਮ ਰਹਿ ਗਿਆ। ਮੈਂ ਸਰਦਾਰ ਜੀ ਨੂੰ ਕਿਹਾ, ਮਹਾ ਤੁਸੀਂ ਉਹ ਲਿਆਓ।
ਚਾਪੀ ਧੋਤੇ ਨੂੰ ਧਾਰ ਥੱਲੇ ਦੋ ਕੁ ਵਾਰੀ ਹਲਿਆ ਦੀ, ਫੇਰ ਕਿੰਨਾ ਹਲਿਆ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ।
ਸੱਚ ਦੋਨੇ ਚਾਹ।
ਸਵਾਗਤ। ਕਿੱਥੇ ਚਾਹ ਲੈ ਕੇ? ਉਹ ਐਂ ਕਰਿਓ ਫਿਰ, ਇਹ ਖੇਤ ਚ ਸਿੱਟ ਦਿਓ। ਫਿਰ 10 ਵਜੇ ਆਈਏ। ਬਸ ਅਸੀਂ ਤਾਂ ਕੰਮ ਕਰ ਰੱਖੇ ਨੇ, ਰਸੋਈ ਸਾਫ਼ ਰਹਿੰਦੀ ਹੈ। ਆਉਣੇ ਨੇ ਬਹਾਨੇ ਨਾਲ ਖੇਤ ਕਣਕ ਦੇਖ ਆਵਾਂਗੇ, ਨੇ ਪੱਲੀਆਂ ਧੋ ਲਿਆਵਾਂਗੇ। ਤੇ ਇਹਨੂੰ ਨਾ ਐ ਕਰਿਓ, ਭਿਆਉਂ ਦਿਓ, ਭਿਆਉਂ ਦਿਓ ਇਹਨਾਂ ਨੂੰ।
ਪਤਾ ਹੁਣ ਉਹਨੂੰ ਐ ਕਿ ਬੋਲੀ ਜਾਂਦੀ ਜਦੋਂ ਪੱੜ ਛਿੱਟ ਕੇ ਨੀ ਜਾਂਦਾ, ਤੂੰ ਵੀ
ਬੀਬੀ ਦੇ ਲੈ, ਬੀਬੀ ਦਾ ਤੁਸੀਂ ਪਿਆਰ ਹੀ ਦੇਖਿਆ, ਅੱਜ ਰੋਬ ਦੇਖਿਆ।
ਹੋਰ ਤਾਂ ਹੁਣ ਸਿੱਟ ਜੂਗਾ ਫੇਰ।
ਸਿੱਟਦਾ ਨਹੀਂ, ਹੁਣ ਤਾਂ ਬੰਨ ਕੇ ਧਰ ਲਈ ਸਿਰ ਤੇ। ਉਹ ਕੀ ਖੰਡਿਆ ਤੇ ਖੇਡਣੇ?
ਬਟੂਆ ਡਿੱਗ ਗਿਆ, ਚੱਕੀ।
ਬਟ ਇੱਕ ਬਟੂਆ ਨਹੀਂ, ਬਾਹਲਾ ਕੁਛ ਡਿੱਗਿਆ ਹੈ। ਪੱਖੇ ਨੂੰ ਵੀ ਝੂਟੇ ਮਰਵਾਤੇ। ਖੜ ਜਾ, ਮੈਂ ਜਾਲੀ ਖੋਲਦੀ ਆ। ਇਹਨਾਂ ਬਿਨਾਂ ਸਰਦਾ ਨਹੀਂ ਹਨਾ। ਹਟ ਜਾ, ਕਿਉਂ ਚੌੜ ਕਰੀ ਐ ਸਾਰਿਆਂ ਨਾਲ? ਚਲੋ ਸ਼ੁਕਰ ਆ, ਹੁਣ ਅਸੀਂ ਕੰਮ ਕਰ ਲਾਂਗੇ। ਜਿੰਨਾ ਚਿਰ ਘਰੇ ਹੋਣਗੇ ਨਾ ਚੌੜ, ਕਿਤੇ ਬੀਬੀ ਨਾਲ, ਕਦੇ ਕੁੜੀਆਂ ਨਾਲ, ਕਦੇ ਮੇਰੇ ਨਾਲ ਚੌੜ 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 ਚ ਕਿਤੇ ਸਾਡੇ ਹੱਡ ਤੋੜ ਦੇਣਗੇ। ਹੈਂ, ਹੋਰ ਕਰ ਚੌੜ ਚੌੜ ਚ ਸਾਡੇ ਨਾ ਹੱਡ ਤੋੜਨਗੇ। ਲੈ ਦੇਖ ਲਓ ਕਿੰਨਾ ਕੁਛ ਖੰਡਿਆ ਗਏ। ਚੱਕਾ ਪਾਸ ਲਾ ਕੇ ਪੋਚੇ ਚੱਲੀਏ ਫਿਰ ਚਾਹ ਕਰਕੇ। ਹਾਂ, ਹਜੇ ਤਾਂ ਮੇਰੇ ਕੱਪੜਿਆਂ ਨੂੰ ਪਾਣੀ ਵੀ ਕੱਢਿਆ, ਮੈਂ ਕੱਪੜੇ ਪਾਏ ਪਏ ਨੇ ਮਸ਼ੀਨ 'ਚ। ਤੂੰ ਮਾਂ ਦੇ ਭਾਂਡੇ, ਮੈਂ ਕੱਪੜਿਆਂ ਦਾ ਪਾਣੀ ਕੱਢਦਾ, ਬਾਥਰੂਮ ਸਾਫ਼ ਕਰਦਾ। ਐ ਤਾਂ ਲੱਗੂ ਘੰਟਾ। ਨੀ ਬੀਬੀ, ਉਹ ਖੀਰੇ ਲੈਤੇ ਪਏ ਨੇ, ਨਾ ਤਾਂ ਤੈਂ ਚੀਰੇ ਨੇ ਰਾਤ। ਸਰ ਤਾਂ ਭਾਈ ਖੀਰੇ ਲੈ ਲੈਣੇ ਆ, ਚੀਰਨ ਦੇ ਲੋੜ।
ਚੀਰਨ ਤੋੜੇ ਹੀ ਸੁੱਕ ਜਾਂਦੇ ਨੇ। ਹੁਣ ਕਿਹੜਾ ਕਿਹੜਾ ਰਹਿ ਗਿਆ ਰੋਟੀ ਕੰਨੀਓ? ਫਿਰ ਉਹ ਚੀਰ ਲਈ।
ਮੈਂ ਤਾਂ ਆਪ ਖੇਤੋਂ ਆ ਕੇ ਖਾਊਂ, ਮੈਨੂੰ ਤਾਂ ਭੁੱਖ ਨਹੀਂ।
ਹੈਂ?
ਆ ਕੇ ਖਾਊਂ ਰੋਟੀ। ਤੂੰ ਖਾਣੀ?
ਮੈਂ ਤਾਂ ਖਾਣੀ ਨਹੀਂ ਹੈਗੀ।
ਖਾਣੀ ਹੈਗੀ।
ਮੈਂ ਵੀ ਨਹੀਂ ਖਾਣੀ। ਬਸ ਮੈਂ ਕੱਪੜੇ ਰਸੋਈ ਚ ਪੋਚਾ ਲਾ ਦਾਂ। ਉਹ ਖੇੜਨ ਖੰਡਿਆ ਗਿਆ ਜਿਹੜੇ ਉਹ ਡੋਲ ਤੱਕ ਕਚਾਹ ਕਰਦਾ। ਜਿਹੜੇ ਉਹ ਨੇਗੇ, ਕੀ ਕਹਿੰਦੇ ਹੁੰਦੇ ਨੇ, ਮਠਿਆਈ ਜਿਹੇ ਵਾਲੇ ਡੱਬੇ ਨੇ, ਕਰਦਾ ਵਿਹਲੇ।
ਹੋਰ ਲੈ ਫੜਾ ਮਾਂਜਾ, ਮੈਂ ਤਾਂ ਤੇਥੋਂ ਡਰਦੀ ਨਹੀਂ ਕਦੇ।
ਮੈਂ ਕੀ ਕਹਿਣੀ, ਮੈਂ ਤਾਂ ਖਾਣੀ ਨਹੀਂ, ਕਰਨੀ ਨਹੀਂ। ਉਹ ਰਿਉੜੀਆਂ ਰੂੜੀਆਂ ਜਿਹੀਆਂ ਮੈਸਾਂ ਨੂੰ ਪਾ ਦੇ ਸਾਰੀਆਂ।
ਡੱਬਾ ਪਿਆ ਤਾਂ ਖੜ ਜਾ, ਮੈਂ ਕਰਦੀ ਆਪੀ।
ਸਾਰਾ ਡੱਬਾ, ਉਹ ਇੱਕ ਰੋਟੀ ਵਾਲੇ ਡੱਬੇ 'ਚ ਪਏ ਨੇ, ਇੱਕ ਡੋਲੂ 'ਚ ਹਨਾ, 5 ਕਿਲੋ ਵਾਲੇ 'ਚ। ਸਾਰਾ ਕੁਝ ਵਿਹਲਾ ਕਰ ਦੇ। ਘਿਓ ਪਾ ਲਾਂਗੇ ਡੋਲੂ 'ਚ ਤਾਂ। ਲੋ ਜੀ, ਜਿਹੜਾ ਟਾਈਮ ਆ ਹੁਣ 10:30 ਹੋ ਗਏ ਨੇ। ਸਾਰੇ ਆਪਾਂ ਨੇ ਕੰਮ ਕਰ ਲਏ ਨੇਗੇ ਤੇ ਜਾਣੀ ਕਿ ਚਾਹ ਬਣਾ ਲਈ ਹੈ। ਆਪਾਂ ਜਾਂਦੇ ਹਾਂ ਖੇਤ। ਸਰਦਾਰ ਜੀ ਤੁਹਾਨੂੰ ਪਤਾ ਹੀ ਹੈ, ਦੇਖ ਚੱਕੇ ਹੋ ਉਦੋਂ ਪਹਿਲਾਂ ਪੱਲੀਆਂ ਦੀ ਪੰਡ ਲੈ ਕੇ ਗਏ ਹੋਏ ਨੇਗੇ ਤੇ ਹੁਣ ਉਹ ਕਹਿੰਦੇ ਸਾਡੇ ਖੇਤ ਚਾਹ ਲੈ ਕੇ ਆਇਓ। ਨਾ ਕੀ ਬਦਲੂ ਨਾ ਤਾਂ ਸਵੇਰੇ ਲੈਣੇ ਆਂਗੇ, ਕਿਉਂਕਿ ਉੱਥੇ ਨਾ ਐ ਨਹੀਂ ਪਤਾ ਵੀ ਪੱਲੀਆਂ ਪੁੱਲੀਆਂ ਨਾਲ ਚਕਾਉਣੀਆਂ ਪੈ ਜਾਣ, ਭਿੱਜ ਜਾਣਗੇ। ਮੈਂ ਕਿਹਾ ਇਹ ਧੋਣ ਵਾਲੇ ਨੇ, ਚੱਲ ਦੂਜਾ ਸੂਟ ਕਾਹਨੂੰ ਧੋਣ ਵਾਲਾ ਕਰਨਾ ਹੈਗਾ। ਤੇ ਤੇੜਾਂ ਜਿਹੀਆਂ ਅੱਜ ਕੱਲ੍ਹ ਹੋ ਜਾਂਦੀਆਂ ਨੇ, ਉਹ ਫਿਰ ਸਾਫ਼ ਹੋ ਜਾਂਦੇ। ਜਦੋਂ ਮੈਂ ਹੁਣ ਸਾਬਣ ਲਾ ਕੇ ਝਾਵਾਂ ਲਾ ਲੂੰ, ਫਿਰ ਵਧੀਆ ਹੱਥ ਹੋ ਜਾਂਦੇ ਨੇਗੇ। ਤੇ ਲੋ ਜੀ, ਆਪਾਂ ਜਾਂਦੇ ਹਾਂ ਹੁਣ ਖੇਤ, ਖੇਤੋਂ ਆ ਕੇ ਮਿਲਦੇ ਆਂ ਤੇ ਤੁਹਾਨੂੰ ਦਿਖਾਵਾਂਗੇ ਖੇਤ, ਆਪਣੀ ਕਣਕ ਤੇ ਬੋਰੀਆਂ ਪੱਲੀਆਂ ਧੋ ਕੇ ਲਿਆਵਾਂਗੇ ਮੱਝਾਂ ਵਾਲੀਆਂ। ਕਈ ਦਿਨ ਹੋ ਗਏ ਟੰਗੀਆਂ ਪਈਆਂ ਸੀਗੀਆਂ ਤੇ ਧੋਣ ਦੀ ਘੋਲ ਹੋ ਗਈ ਸੀਗੀ। ਤੇ ਮੈਂ ਸਰਦਾਰ ਜੀ ਨੂੰ ਕਿਹਾ, ਕਹਿੰਦੇ ਸਰਦਾਰ ਜੀ ਕਹਿੰਦੇ ਅੱਜ 2 ਕੁ ਘੰਟੇ ਮੋਟਰ ਚੱਲੂ ਬਸ, ਫੇਰ ਤਾਂ ਕਹਿੰਦੇ ਮੱਕੀ 'ਚ ਹੀ ਚੱਲੂਗੀ, ਕਿਉਂਕਿ ਹਨਾ ਮੱਕੀ ਬੀਜਾਂਗੇ, ਹੁਣ ਬਸ ਲਾਸਟ ਪਾਣੀ ਆ ਕਣਕ ਨੂੰ। ਤੇ ਫਿਰ ਮੈਂ ਕਿਹਾ ਚਲੋ ਪੱਲੀਆਂ ਖੇਤ ਧੋ ਲਿਓ, ਪਰ ਬਾਬਾ ਮੰਨ ਗਈ ਗੱਲ। ਚਲੋ ਜੀ, ਆਪਾਂ ਖੇਤ ਜਾ ਕੇ ਮਿਲਦੇ ਹਾਂ ਤੁਹਾਨੂੰ। ਨਾਲ ਬੀਬੀ ਜਾਂਦੀ, ਉਹ ਸਬਜ਼ੀ ਵਾਲਾ ਭਾਈ ਆ ਗਿਆ ਤੇ ਸਬਜ਼ੀ ਲੈਂਦੀ ਆ ਬੀਬੀ ਬਾਹਰ ਚ, ਤੇ ਚੱਲਦੇ ਆ ਫਿਰ ਖੇਤ ਆਪਾਂ। ਪਹੁੰਚ ਗਏ ਹਾਂ ਖੇਤ।
ਉਹ ਤਾਂ ਜਿਹੜਾ ਆਪਾਂ ਚੜਾਉਂਦੇ ਨੇ, ਇਹ ਤਾਂ ਲੋਹੇ ਦੇ ਨੇ।
ਤੇ ਸਰਦਾਰ ਜੀ ਨੇ ਪੱਲੀਆਂ ਧੋ ਦਿੱਤੀਆਂ ਨੇਗੀਆਂ। ਦੋ ਪੱਲੀਆਂ ਇੱਧਰ ਪਾ ਦਿੱਤੀਆਂ ਨੇ, ਇੱਕ ਹੋਰ ਪਾ ਦਿੱਤੀ ਹੈ। ਮੋਟਰ ਆਪਣੀ ਚੱਲੀ ਜਾਂਦੀ ਆ। ਕੋਠਾ ਆਹ ਦੇਖੋ ਕਿ ਗੋਲੀਆਂ ਖੇਡਣ ਨੇ ਫੱਟੀਆਂ ਫੱਪੀ ਪਾਹ ਇੱਟਾਂ ਕਿਵੇਂ ਪਈਆਂ ਨੇ। ਮੰਜਾ ਅੰਦਰ ਖੜਾ ਹੈਗਾ ਆਪਣਾ, ਇੱਕ ਬਾਹਰ ਆ, ਦੋ ਮੰਜੇ ਨੇ ਇੱਥੇ। ਲਓ ਜੀ ਪਾਣੀ। ਵਧੀਆ ਲੱਗਦਾ ਖੇਤਾਂ 'ਚ ਜਾ ਕੇ। ਜਿਹੜੀਆਂ ਭੈਣਾਂ ਦਾ ਖੇਤਾਂ 'ਚ ਘਰ ਨੇ, ਬਹੁਤ ਵਧੀਆ ਰਹਿੰਦੀਆਂ ਹੋਣਗੀਆਂ ਉਹ। ਅਸੀਂ ਤਾਂ ਸਬੱਬ ਨਾਲ ਹੀ ਆਉਣੇ ਆਂਗੇ। ਹੁਣ ਅਸੀਂ ਆਥਣ ਵੇਲੇ ਆ ਜਾਣੇ ਆ, ਆਥਣੇ ਧਾਰਾਂ ਧੂਰਾਂ ਕੱਢ ਕੇ ਹਨਾ, ਤੇ 5:45 ਵਜੇ ਆ ਜਾਣੇ ਆ। ਆਹ ਆਪਣਾ ਵਾਹਣ ਹੈਗਾ ਘਰ ਵਾਲਾ, ਆਹ ਠੇਕੇ ਵਾਲਾ ਵਾਹਣ ਹੈਗਾ, ਆਹ ਵੀ ਆਪਣਾ ਘਰ ਵਾਲਾ ਵਾਹਣ। ਹੁਣ ਮੋਟਰ ਘਰ ਵਾਲੇ ਵਾਹਣ 'ਚ ਚੱਲ ਰਹੀ ਹੈਗੀ।
ਘਰ ਵਾਲੇ ਵਾਹਨ 'ਚ ਚੱਲਦੀ ਆ। ਕਹਿੰਦੇ ਸਰਦਾਰ ਜੀ ਕਹਿੰਦੇ ਘੰਟੇ ਕੁ ਨੂੰ ਰਮ ਜੂ, ਘੰਟੇ 'ਚ ਰਮ ਜੂ ਕਹਿੰਦੇ, 11 ਵਜੇ ਨੂੰ, 11:30 ਵਜੇ ਨੂੰ ਚਾਹ ਆਹ ਕਣਕ। ਤਾਂ ਹੀ ਉਹਨਾਂ ਨੇ ਚਾਹ ਖੇਤ ਮੰਗਾ ਲਈ। ਮੈਂ ਕਹਿੰਦੇ ਦੇਖ ਜਾਓਗੇ ਕਣਕ। ਆਉਣੇ ਤੇ ਅਸੀਂ ਆਥਣੇ, ਹੁਣ ਇੱਥੇ ਆਥਣੇ ਨਾ ਗੋਲੀਆਂ ਵਾਲੇ ਵਾਲੇ ਹੁੰਦੇ ਨੇ, ਇੱਥੇ ਕੋਠੇ ਕੋਲੇ ਆਉਂਦੇ ਨੇ, ਉੱਥੋਂ ਹੀ ਮੁੜ ਜਾਣੇ। ਹੋ ਬੇਰੀ ਕੋਲੋਂ ਅਸੀਂ ਮੁੜ ਜਾਣੇ ਵਾਪਸ। ਪਿੰਡ ਇੱਧਰ ਆਪਣਾ ਪੈ ਜਾਂਦਾ ਗਾ ਇਹ। ਹਾਂ, 10 ਮਿੰਟਾਂ ਰਾਹ ਹੈਗਾ ਤੁਰ ਕੇ, 8-10 ਮਿੰਟਾਂ ਦਾ। ਲੋ ਜੀ, ਆਪਣੀ ਕਣਕ ਸੋਹਣੀ ਹੈਗੀ, ਕੋਈ ਵਿੱਚ ਗੁੱਲੀ ਡੰਡਾ ਨਹੀਂ, ਕੁਛ ਨਹੀਂ, ਕੋਈ ਕੱਖ ਨਹੀਂ, ਕੋਈ ਕੰਡਾ ਨਹੀਂ, ਹਨਾ। ਆ ਨਾਲਾ ਭਈ ਸਾਡੇ ਖੇਤ ਨੂੰ ਜਾਂਦਾ। ਨਾਲੇ 'ਚ ਬੇਰੀਆਂ ਨੇ ਜਿਹੜੀਆਂ ਗੋਲ ਬੇਰਾਂ ਦੀਆਂ, ਦੇਸੀ ਬੇਰਾਂ ਦੀਆਂ, ਇਹ ਕਿਸੇ ਕੰਮ ਨਹੀਂ ਆਉਂਦੀਆਂ ਹੈਗੀਆਂ ਕਿਸੇ ਦੇ। ਗੰਦ ਪਿੱਲ 'ਚ ਡਿੱਗੀ ਜਾਂਦੇ ਨੇ ਬੇਰ। ਠੀਕ ਆ। ਤੇ ਸਰਦਾਰ ਜੀ ਪੀ ਰਹੇ ਨੇ ਚਾਹ। ਚਾਹ ਪੀ ਰਹੇ। ਆਪਾਂ ਜਾਂਦੇ ਹਾਂ ਘਰੇ। ਸਰਦਾਰ ਜੀ ਨੇ ਗੋਲੀਆਂ ਪਤਾ ਨਹੀਂ ਕਿੱਥੇ ਲੁਕੋਈਆਂ ਹੋਈਆਂ, ਥਿਆਈਆਂ ਨਹੀਂ ਸੀ, ਸਾਰੇ ਫੜ ਲਈਆਂ। ਆਏ ਹਾਏ, ਕਿਦੋਂ ਕਾ ਰਮ ਜੂ ਕਣਕ, ਕਿਦੋਂ ਕਹੋਗੇ?
ਘੰਟਾ ਲੱਗੂ, ਇਹ ਤਾਂ ਸੁੱਕੀ ਪੱਲੀਆਂ ਲੈ ਕੇ ਆਉਂਗਾ।
ਫਿਰ ਤਾਂ ਦੁਪਹਿਰ ਦੀ ਚਾਹ ਵੇਲੇ ਨੂੰ ਤਾਂ ਆ ਜਾਓਗੇ। ਹੈਂ?
ਤੱਤੇ ਪਾਣੀ ਦਾ ਮੈਂ ਕਿਹਾ ਲੋੜ ਹੀ ਨਹੀਂ ਖੇਤ।
ਇਹ ਨਿੱਘਾ ਪਾਣੀ ਤਾਜ਼ਾ ਚੱਲਦਾ। ਲੋ ਸੁੱਕ ਜਾਣਗੀਆਂ ਆਪਣੀਆਂ ਪੱਲੀਆਂ, ਕਹਿੰਦੇ ਪੱਲੀਆਂ ਸੁੱਕੀਆਂ ਮਾੜਾ ਜਿਹਾ ਘਰੇ ਲਾ ਲਾਂਗੇ, ਆਹ ਕਰ ਲਾਂਗੇ, ਘਰੇ ਸੁਕਾ ਲਾਂਗੇ, ਚਾਹ ਵੇਲੇ ਆ ਜਿਓ।
ਚਾਹ ਵੇਲੇ ਸੁੱਕੀ ਜਾਣਗੀਆਂ।
ਸੁੱਕ ਲੈਣ ਦੇ ਫਿਰ, ਗਿੱਲੀਆਂ ਤੇ ਕਿਵੇਂ?
ਆਪਾਂ ਨੂੰ ਆਹ ਹੁਣ ਇੱਥੇ ਆਈਆਂ ਹੈਗੀਆਂ ਗੋਲੀਆਂ, ਇਹਨਾਂ ਦੀਆਂ ਗੋਲੀਆਂ ਨਹੀਂ ਇੱਥੇ ਆਈਆਂ। ਲੋ ਜੀ, ਚੱਲਦੇ ਆਂ ਘਰੇ ਆਪਾਂ। ਪਾਣੀ ਦੇਖ ਸੋਹਣਾ ਸੋਹਣਾ ਲੱਗਦਾ, ਮੱਲੋ ਮੱਲੀ ਜੀ ਲੱਗਦਾ ਇੱਥੇ, ਹਨਾ, ਖੇਤ ਆਉਣ ਨੂੰ। 3:15 ਹੋ ਗਏ, ਹੋਰ ਕਾਨਾਂ ਆਏ ਬੈਠੀਆਂ ਨੇ। ਕੱਖਾਂ ਕੁੱਖਾਂ ਦੀ ਸੋਚ ਨਹੀਂ ਹੈ, ਰੇਤੇ 'ਚ ਨਾ ਗਿੱਟੀਆਂ ਰਹਿੰਦੀਆਂ ਨੇ ਵੀ ਸਾਨੂੰ ਬਸ ਗਿੱਟੀਆਂ ਰਹਿੰਦੀਆਂ। ਆਹ ਮੈਂ ਖਾਊਂਗੀ। ਦੋ ਟੋਕਰੇ ਕੱਖਾਂ ਦੇ ਘੱਟ ਨੇ, ਕੱਖ ਪਾਉਣੇ ਨੇਗੇ। ਹੁਣ ਤਾਂ ਖੁਰਲੀ 'ਚ ਪਾਏ ਨੇਗੇ। ਜਮੀ ਸੋਚ ਨਹੀਂ, ਖਾ ਲੈਂਦੀਆਂ ਨੇ, ਐਂਦਾ ਤਾੜੀਆਂ ਮਾਰ, ਰੇਤਾ ਸਿੱਟਿਆ ਹੋਇਆ ਚੰਗਾ ਹੋ ਜਾਣਾ ਰਹਿੰਦਾ, ਆਰਾਮਦਾਰੀ ਤਾਂ ਇਹਨਾਂ ਨੂੰ ਹੈ। ਹੁਣ ਤਾਂ ਜਿਹੜੀ ਲਾਉਣ ਵਾਲੇ ਸੂਟ 'ਚ ਵੀ ਗਰਮੀ ਆਉਂਦੀ ਹੈ। ਅੱਛਾ, ਸੂਤੀ ਕੱਢ ਕੇ ਪਾਇਆ।
ਬਸ ਆਹੀ ਵਾਧੂ ਆ ਪੱਟਿਆ ਪੱਟਿਆ। ਸੁਸਤੀ ਚੜ੍ਹੀ, ਮੈਂ ਪੈ ਗਈ। ਹਾਂ, ਦੇਖੀ ਮੈਨੂੰ ਨੀਂਦ ਆਉਣ ਲੱਗ ਗਈ, ਫਿਰ ਉੱਠ ਖੜੀ।
ਡੈਡੀ ਸੌਂ ਗਏ।
ਹੈਂ?
ਡੈਡੀ ਅੰਦਰ ਸੌਂ ਗਏ ਮੇਰੇ ਲਵੇ ਜਾ ਕੇ।
ਤਾਂ ਹੀ ਮੈਂ ਕਿਹਾ ਚੱਲ ਦੋ ਟੋਕਰੇ ਪਾਉਣੇ ਨੇ, ਮੈਂ ਪਾ ਦੇਣੇ, ਪੈ ਜਾਣ ਦੇ। ਪਰ ਬੰਦੇ ਤਾਂ ਐਂ ਕਹਿਣ ਲੱਗ ਜਾਂਦੇ ਨੇ, ਮੌਜਾਂ ਨਾਲ ਪੈ ਗਈ ਕੰਮ ਛੱਡ ਕੇ। ਮੈਨੂੰ ਐਂ ਵੀ ਚੱਲ ਪੈ ਗਿਆ, ਕਣਕ ਰਮਾ ਕੇ ਆਇਆ, ਪੱਲੀਆਂ ਧੋ ਕੇ ਲਿਆਇਆ। ਬੰਦੇ ਤਾਂ ਨਾ ਪੈਣ ਦੇਣ ਬੁੜੀਆਂ ਨੂੰ। ਲਵਾਏਂਗੀ ਹੱਥ?
ਲਵਾ ਦੇ।
ਦਿੱਤੀਆਂ। ਅੱਜ ਉਹ ਮੱਝ ਦਾ ਕੀਲਾ ਬਦਲਿਆ ਗਾ, ਕਿਉਂਕਿ ਹੁਣ ਆਥਣੇ ਕੱਖ ਖਵਾ ਕੇ ਫੇਰ ਕੱਚੇ ਥਾਂ 'ਚ ਬੰਨਣੀਆਂ ਨੇ, ਸਰਦੀਆਂ ਤਾਂ ਸਰਦਾ ਨਹੀਂ ਹੁੰਦਾ ਹਨਾ ਆਪਾਂ ਨੂੰ। ਤੇ ਆਹ ਪੱਲੀਆਂ ਇੱਕ ਦੋ ਥਾਵਾਂ ਥੋੜ੍ਹੀਆਂ ਥੋੜ੍ਹੀਆਂ ਗਿੱਠ ਗਿੱਠ ਉਧੜੀਆਂ ਹੋਈਆਂ ਨੇ, ਆਪਾਂ ਇਹ ਸਿਉਂ ਦਾਣੇ ਆਂਗੇ। ਸਬਜ਼ੀ ਬਣਾਉਣੀ। ਸੁਖਮਨ ਸਕੂਲੋਂ ਆਉਣ ਵਾਲੀ, ਅੱਜ ਪਹਿਲੇ ਦਿਨ ਸਕੂਲ ਗਈ ਆ ਸੁਖਮਨ, 12ਵੀਂ ਕਲਾਸ 'ਚ, ਪਲੱਸ 2 ਚ। ਭਾਈ ਮੰਜਾ ਸ਼ੰਜਾ ਆਪਾਂ ਨੇ ਖੜਾ ਕਰਤਾ, ਅੱਜ ਧਨੀਆ ਕੱਢਣਾ ਭੁੱਲ ਗਏ ਹਨਾ। ਆਈਂ ਆ ਸੁੱਕਣਾ ਨਾ ਤਾਂ ਬੀਬੀ ਨੇ ਕੱਢਿਆ ਤੇ ਮੈਂ ਵੀ ਭੁੱਲ ਗਈ। ਬਿੰਦ ਕੁ ਹੁਣ ਘਰ ਧਰ ਦਾਣੇ ਧੁੱਪੇ। ਤੌਲੀਆ ਮੰਜੇ ਧਰ ਲੈਣੇ, ਮੰਜਾ ਖੜਾ ਕਰ ਦਿੱਤਾ। ਦੇਖੋ ਆਪਣੀ ਪੀੜ੍ਹੀਆਂ ਕਿੰਨੀ ਸੋਹਣੇ ਲੱਗਦੀਆਂ ਨੇ ਸਾਰੀਆਂ, ਤੇ ਇੱਕੋ ਜਿੱਕੋ ਜਿਹਾ ਕੱਪੜਾ ਲੱਗ ਗਿਆ। ਜਿਹੜੇ ਨਵੀਆਂ ਬੁਣੀਆਂ ਨੇ ਕਰਵਾਈਆਂ ਨੇ, ਦੋ ਹਜੇ ਕਰਨੀਆਂ ਦਿੱਤੀਆਂ ਹੋਈਆਂ ਨੇ। ਹਜੇ ਨਾ ਇਹਨਾਂ ਤੇ ਆਹ ਸਿਉਣੀਆਂ ਨੇ ਪੱਲੀਆਂ। ਜਿਹਨੇ ਤਾਂ ਕੰਮ ਕਰਨਾ ਉਹਨੂੰ ਤਾਂ ਹਨਾ ਕੰਮ ਕਿੰਨਾ ਹੀ ਹੋਵੇ, ਜਿਹਨੇ ਨਹੀਂ ਕਰਨਾ ਉਹਨੂੰ ਬਸ ਕੋਈ ਕੰਮ ਵੀ ਨਾ ਭਲਾਂ ਦੀ ਹੋਵੇ। ਜਿਹਨੇ ਲੰਘਾਉਣਾ ਦੇਣਾ, ਆਲਸੀ ਨੇ, ਆਲਸੀ ਬੰਦੇ ਨੇ। ਹਜੇ ਤਾਰਾਂ ਭਰੀਆਂ ਪਈਆਂ ਨੇ ਕੱਪੜਿਆਂ ਦੀਆਂ, ਤਹਿ ਮਾਰਨੇ ਨੇ, ਬਹੁਤ ਸਾਰੇ ਕੰਮ ਪਏ ਨੇ। ਪਹਿਲਾਂ ਤਾਂ ਹੁਣ ਮੈਂ ਕੱਪੜੇ ਤਹਿ ਮਾਰਦੀ ਹਾਂ, ਫੇਰ ਆਹ ਪੱਲੀਆਂ ਸਿਉਂਗੀ, ਫੇਰ ਸਬਜ਼ੀ ਬਣਾਉਂਗੀ, ਗੁਰਮਨ ਦੀ ਚਾਹ ਬਣਾਉਂਗੀ, ਸੁਖਮਨ ਦੀ। ਇੱਕ ਕੰਮ ਕਰ ਲੈਣਾ, ਦਮ ਜਿਹਾ ਚੜ੍ਹ ਜਾਣਾ, ਪਤਾ ਨਹੀਂ ਕੀ ਗੱਲ ਐ, ਪਤਾ ਨਹੀਂ ਸਰਦਾਰ ਜੀ ਉੱਠ ਕੇ ਫੇਰ ਚਾਹ ਮੰਗਣ। ਪਹਿਲਾਂ ਚਾਹ ਬਣਾ ਲੈਣੀ ਕੱਪੜੇ ਲਾਹ ਕੇ। ਸਬਜ਼ੀ ਬਣਾਵਾਂਗੇ ਜੀ ਆਪਾਂ ਅੱਜ ਗਾਜਰਾਂ ਮਟਰ।
ਲਓ ਜੀ, ਹੁਣ ਜਵਾਕਾਂ ਦੀ ਪੜ੍ਹਾਈ ਸ਼ੁਰੂ ਹੋਊਗੀ। ਹੁਣ ਤਾਂ ਮੈਂ ਘੌਲ ਜੀ ਕਰ ਲਾਂ ਇੱਕ ਮੌਕੇ ਹਨਾ। ਇਹ ਘਰੇ ਹੁੰਦੀਆਂ ਸੀਗੀਆਂ ਤੇ ਸੁਖਮਨ ਘਰੇ ਹੁੰਦੀ ਸੀ, ਕੰਮ ਛੱਡ ਦਿੰਦੀ ਸੀ, ਕਦੇ ਪੋਚਾ ਛੱਡਤਾ, ਕਦੇ ਝਾੜੂ ਛੱਡਤਾ ਹਨਾ, ਤੇ ਲਾ ਦਿੰਦੀ ਤੇ ਹੁਣ ਤਾਂ ਸਾਰੇ ਕੰਮ ਆਪਦੇ ਗਲ ਪੈਣਗੇ। ਤੇ ਚਲੋ ਇਹਨਾਂ ਦੀ ਵੀ ਪੜ੍ਹਾਈ ਦਾ ਟਾਈਮ ਆ ਹਨਾ, ਪੜ੍ਹ ਲੈਣਗੀਆਂ। ਇਹ 'ਚ ਵੀ ਕੋਈ ਤੰਤ ਨਹੀਂ ਹੈਗਾ ਹਨਾ, ਰੇਹ ਸਪਰੇਅ ਦੇ ਖਰਚੇ ਨਹੀਂ ਲੋਟ ਆਉਂਦੇ ਹੈਗੇ, ਕਿਉਂਕਿ ਜਿਹੜਾ ਛੋਟਾ ਕਿਸਾਨ ਹੈ ਉਹ ਤਾਂ ਬਸ ਇੱਕ ਮੱਖੀ ਜਿਹੀ ਹੀ ਤੰਗ ਕਰਦੀ ਹੈ। 5-7 ਕਿੱਲਿਆਂ ਕਿਸਾਨ ਦਾ ਤਾਂ ਕੋਈ ਜੂਨ ਹੀ ਨਹੀਂ ਹੈਗੀ ਅੱਜ ਕੱਲ੍ਹ ਮੈਨੂੰ ਤਾਂ ਲੱਗਦਾ। ਨਾ ਤਾਂ ਉਹ ਹਨਾ ਦਿਹਾੜੀ ਕਰਨ ਜੋਗਰਾ, ਨਾ ਕੋਈ ਹੋਰ ਕੰਮ ਕਰਨ ਜੋਗਰਾ, ਤੇ ਖੇਤੀ ਦੇ ਖਰਚੇ ਨਹੀਂ ਪੂਰੇ ਹੁੰਦੇ ਹੈਗੇ। ਤੇ ਵਾਹਿਗੁਰੂ ਸਾਰੇ ਬੱਚੇ ਬਾਹਲਾ ਨਹੀਂ ਹਨਾ, ਜਿਹਦਾ ਇੱਕ ਪਰਿਵਾਰ ਨੌਕਰੀ ਤੇ ਲੱਗ ਜਾਂਦਾ ਉਹਦਾ ਫਿਰ ਸਾਰਾ ਲੱਗ ਜਾਂਦਾ, ਕੋਈ ਜਮੀ ਝਾਕੀ ਜਾਂਦਾ ਨੌਕਰੀਆਂ ਤੋਂ। ਵਾਹਿਗੁਰੂ ਸਰਕਾਰ ਨੂੰ ਵੀ ਚਾਹੀਦਾ ਹੀ ਹੈ ਵੀ ਸਾਰੇ ਘਰਾਂ 'ਚ ਇੱਕ ਇੱਕ ਮੁਲਾਜ਼ਮ ਤਾਂ ਹੋਣਾ ਜ਼ਰੂਰੀ ਹੈ। ਕੈ ਕੈ ਜਾਂ ਬੜੇ ਫਿਰਦੇ ਨੇ ਹਨਾ, ਤੇ ਸਾਰਿਆਂ ਨੂੰ ਇੱਕ ਇੱਕ ਬੰਦੇ ਨੂੰ ਤਾਂ ਨੌਕਰੀ ਦੇਣੀ ਲਾਜ਼ਮੀ ਹੁੰਦੀ ਹੈਗੀ। ਤੇ ਬਾਕੀ ਚਲੋ ਹਨਾ ਭੈਣਾਂ ਵੀ ਜਿਹੇ ਜਿਹੇ ਜੋਗਰਾ ਹੈਗੀਆਂ ਨੇ ਹਨਾ, ਆਪਾਂ ਕਿਹੜਾ ਨੌਕਰੀ ਤੋਂ ਘੱਟ ਆ, ਪਰ ਹਨਾ ਘਰ ਦਾ ਗੁਜ਼ਾਰਾ ਚਾਹੇ ਔਖੇ ਤਰੀਕੇ ਨਾਲ ਤੋਰੀਏ ਚਾਹੇ ਸੌਖੇ ਨਾਲ ਤੋਰੀਏ। ਤੇ ਕੋਈ ਮੱਝਾਂ ਸਾਂਭਦੀ ਹੈ, ਕੋਈ ਵਿਚਾਰੀ ਸਿਲਾਈ ਕਰਦੀ ਹੈ, ਕੋਈ ਬੁਟੀਕ ਕਰਦੀ ਹੈ ਹਨਾ, ਵੀ ਆਪਣੇ ਬੱਚਿਆਂ ਦੀ ਪੜ੍ਹਾਈ ਸੌਖੀ ਹੋ ਜੂ, ਆਪਦੀ ਜਾਨ ਸੌਖੀ ਹੋ ਜੂ। ਪਰ ਕੰਮ ਕੋਈ ਵੀ ਹੈ, ਚਾਹੇ ਕੋਈ ਬੁਟੀਕ ਦਾ ਹੈ, ਚਾਹੇ ਕੋਈ ਸਿਲਾਈ ਦਾ ਹੈ, ਚਾਹੇ ਕੋਈ ਮੱਝਾਂ ਦਾ ਧੰਦਾ ਹੈਗਾ, ਚਾਹੇ ਕੋਈ ਖੇਤੀ ਦਾ ਧੰਦਾ, ਕੰਮ ਕੋਈ ਵੀ ਨਹੀਂ ਸੌਖਾ ਹੁੰਦਾ, ਸਾਰੇ ਔਖੇ ਕੰਮ ਨੇਗੇ। ਤੇ ਵਾਹਿਗੁਰੂ ਤਰੱਕੀਆਂ ਬਖਸ਼ੇ, ਵੱਡੀ ਗੱਲ ਹੁੰਦੀ ਹੈ ਸਰੀਰ ਨੂੰ ਤੰਦਰੁਸਤੀ ਬਖਸ਼ੇ ਰੱਬ, ਫਿਰ ਸਾਰੇ ਬਸ ਆਪਣੇ ਕੰਮ ਵਿੱਚ ਹੀ ਹੋਈ ਜਾਂਦੇ ਨੇ। ਇਹ ਤਾਂ ਜੀ ਝਮੇਲਿਆਂ ਭਰੀ ਜ਼ਿੰਦਗੀ ਹੈ ਹਨਾ, ਜ਼ਿੰਦਗੀ ਚੱਲੀ ਜਾਣੀ ਹੈ। ਬਸ ਵਾਹਿਗੁਰੂ ਤੰਦਰੁਸਤੀ ਰੱਖੇ ਤੇ ਮਿਹਰ ਭਰਿਆ ਸਾਰਿਆਂ ਤੇ ਹੱਥ ਰੱਖੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਤੁਹਾਨੂੰ ਖੇਤਾਂ ਦੀ ਸੈਰ ਵੀ ਕਰਾ ਦਿੱਤੀ ਹੈ ਤੇ ਤੁਹਾਨੂੰ ਹੁਣ ਹਾਸੀ ਮਜ਼ਾਕ ਵੀ ਦਿਖਾ ਦਿੱਤਾ। ਬਸ ਇਦਾਂ ਹੀ ਦਿਨ ਲੰਘੀ ਜਾਂਦੇ ਨੇਗੇ ਹਨਾ। ਵਾਹਿਗੁਰੂ ਜਿਹੇ ਜਿਹੇ ਆਪਣੇ ਦਿਨ ਲੰਘਦੇ ਨੇ ਸਭ ਦੇ ਲੰਘਣ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।